ਨਾਲ।
ਪਹਿਲੀ ਵਾਰੀ ਹੋ ਰਿਹਾ ਹੈ ਕਿ ਜਿਹੜੀਆਂ ਸੜਕਾਂ ਨੇ ਜਾਂ ਹੋਰ ਜਿਹੜਾ ਕੰਮ ਹੋ ਰਿਹਾ, ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ। ਬੁਰਾ ਹਾਲ ਹੈ। ਜਾਂ ਤਾਂ ਮਿਊਨਿਸਪਲ ਕਮੇਟੀ ਫੰਡਾਂ ਵਿੱਚੋਂ ਕੰਮ ਕਰਾ ਰਹੇ ਹੈ ਤੇ ਜਾਂ ਪੀਡਬਲਯੂਡੀ ਮਹਿਕਮਾ ਉਹੀ ਬਜਰੀ ਦਾ ਛਿੱਟਾ ਜਿਹਾ ਦੇ ਕੇ ਤੇ ਮਿੱਟੀ ਪਾ ਕੇ ਸੜਕਾਂ ਠੀਕ ਕਰ ਰਿਹਾ। ਅਲੀ ਸਾਹਿਬ, ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਨਾ, ਇਹ ਸਿਰੇ ਲਾਉਣੇ ਬਹੁਤ ਔਖੇ। ਅਫਸਰਾਂ ਨੇ ਵੋਟਾਂ ਨਹੀਂ ਲੈਣੀਆਂ ਹੁੰਦੀਆਂ, ਅਸੀਂ ਸਿਆਸੀ ਬੰਦਿਆਂ ਨੇ ਲੈਣੀਆਂ ਹੁੰਦੀਆਂ। ਇਹ ਤਾਂ ਆਪ ਪੈਰਵਾਈ ਕਰਕੇ, ਆਪ ਮਗਰ ਫਿਰ ਕੇ, ਆਪ ਹਿੰਮਤ ਕਰਕੇ, ਆਪ ਦੇਖ ਕੇ ਕਿ ਕਿਵੇਂ ਕਿਹੜਾ ਕੰਮ ਕਿਵੇਂ ਕਰਾਉਣਾ, ਤਾਂ ਜਾ ਕੇ ਸਿਰੇ ਲੱਗਦੇ ਆ। ਕਿ ਸਰਕਾਰ ਆਉਣ ਵਾਲੇ ਸਮੇਂ ਵਿੱਚ ਕੋਈ ਇੱਕ ਇਹੋ ਜਿਹੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੂਗੀ, ਕੋਈ ਇੱਕ ਨਵਾਂ ਸ਼ਕੂਫਾ ਛੱਡਣ ਦੀ ਕੋਸ਼ਿਸ਼ ਕਰੂਗੀ, ਤਾਂ ਕਿ ਲੋਕਾਂ ਦਾ ਜਿਹੜਾ ਧਿਆਨ ਆ ਆਪਦੀਆਂ ਨਾਕਾਮੀਆਂ ਤੋਂ ਹਟਾ ਕੇ ਹੋਰ ਪਾਸੇ ਲਾ ਸਕਣ, ਕਿਉਂਕਿ ਹਰੇਕ ਫਰੰਟ ਤੇ ਫੇਲ ਹੋ ਚੁੱਕੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਹਾਲੀ ਸਾਹਿਬ, Faridkot ਦੇ ਹਾਲਾਤ ਵੀ ਬਹੁਤ ਨਾਜ਼ੁਕ ਹੈ ਤੇ ਪੰਜਾਬ ਦੇ ਹਾਲਾਤ ਵੀ ਬਹੁਤ ਨਾਜ਼ੁਕ ਹੈ। ਤੁਸੀਂ ਕੋਈ ਪੱਖ ਲੈ ਲਓ, ਹਰੇਕ ਪੱਖੋਂ ਪੰਜਾਬੀਆਂ ਨਾਲ ਧੋਖਾ ਹੋਇਆ। ਨਾਅਰਾ ਬੜਾ ਵੱਡਾ ਸੀ ਬਦਲਾਵ ਦਾ, ਤੇ ਬਦਲਾਵ ਇਹੋ ਜਿਹਾ ਲਿਆਂਦਾ ਕਿ ਪੰਜਾਬੀ ਹਰੇਕ ਵਰਗ ਦਾ ਬਹੁਤ ਹੀ ਮਾੜਾ ਹਾਲ ਹੈ। Faridkot ਬਾਬਾ ਫਰੀਦ ਜੀ ਦਾ ਮੇਲਾ ਆ ਰਿਹਾ। ਪਹਿਲੀ ਵਾਰੀ ਹੋ ਰਿਹਾ ਹੈ ਕਿ ਜਿਹੜੀਆਂ ਸੜਕਾਂ ਨੇ ਜਾਂ ਹੋਰ ਜਿਹੜਾ ਕੰਮ ਹੋ ਰਿਹਾ, ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ। ਬੁਰਾ ਹਾਲ ਹੈ। ਜਾਂ ਤਾਂ ਮਿਊਨਿਸਪਲ ਕਮੇਟੀ ਫੰਡਾਂ ਵਿੱਚੋਂ ਕੰਮ ਕਰਾ ਰਹੇ ਹੈ ਤੇ ਜਾਂ ਪੀਡਬਲਯੂਡੀ ਮਹਿਕਮਾ ਉਹੀ ਬਜਰੀ ਦਾ ਛਿੱਟਾ ਜਿਹਾ ਦੇ ਕੇ ਤੇ ਮਿੱਟੀ ਪਾ ਕੇ ਸੜਕਾਂ ਠੀਕ ਕਰ ਰਿਹਾ। ਸੋ ਨਾਅਰੇ ਬਹੁਤ ਵੱਡੇ ਸੀ, ਗੱਲਾਂ ਬਹੁਤ ਵੱਡੀਆਂ ਸੀ ਤੇ ਨਿਕਲਿਆ ਵਿੱਚੋਂ ਕੁਛ ਨਹੀਂ। ਅਲੀ ਸਾਹਿਬ, ਜਿਹੜੇ ਡਿਵੈਲਪਮੈਂਟ ਦੇ ਕੰਮ ਹੈ ਨਾ, ਇਹ ਸਿਰੇ ਲਾਉਣੇ ਬਹੁਤ ਔਖੇ। ਅਫਸਰਾਂ ਨੇ ਵੋਟਾਂ ਨਹੀਂ ਲੈਣੀਆਂ ਹੁੰਦੀਆਂ, ਅਸੀਂ ਸਿਆਸੀ ਬੰਦਿਆਂ ਨੇ ਲੈਣੀਆਂ ਹੁੰਦੀਆਂ। ਇਹ ਤਾਂ ਆਪ ਪੈਰਵਾਈ ਕਰਕੇ, ਆਪ ਮਗਰ ਫਿਰ ਕੇ, ਆਪ ਹਿੰਮਤ ਕਰਕੇ, ਆਪ ਦੇਖ ਕੇ ਕਿ ਕਿਵੇਂ ਕਿਹੜਾ ਕੰਮ ਕਿਵੇਂ ਕਰਾਉਣਾ, ਤਾਂ ਜਾ ਕੇ ਸਿਰੇ ਲੱਗਦੇ ਆ। ਸੋ ਇਸ ਕਰਕੇ ਮੈਂ ਸਮਝਦਾ ਕਿ ਬਹੁਤ ਵੱਡੀ ਸਰਕਾਰ ਦੀ ਵੀ ਨਲਾਇਕੀ ਹੈ ਤੇ ਬਹੁਤ ਵੱਡੀ ਲੋਕਲ ਸਿਆਸੀ ਬੰਦਿਆਂ ਦੀ ਵੀ ਨਲਾਇਕੀ ਹੈ। ਅੱਜ ਜਿਹੜੀ ਤਾਜ਼ਾ ਖਬਰ ਉਹ ਇਹ ਹੈ ਕਿ ਇਹਨਾਂ ਨੇ ਕਰਜ਼ਾ ਵੱਧ ਲੈਣ ਵਾਸਤੇ, ਲਿਮਟ ਤੋਂ ਵੱਧ ਲੈਣ ਵਾਸਤੇ, ਉਹਦੇ ਵਾਸਤੇ ਵੀ ਸੈਂਟਰ ਸਰਕਾਰ ਨੂੰ ਬੇਨਤੀ ਕੀਤੀ, ਚਿੱਠੀ ਲਿਖੀ ਹੈ। ਜਿਹੜੇ ਅੱਗੇ ਰੌਲਾ ਪਾਉਂਦੇ ਹੁੰਦੇ ਸੀ ਕਿ ਇੰਨਾ ਕਰਜ਼ਾ ਹੋ ਗਿਆ, ਇੰਨਾ ਕਰਜ਼ਾ ਹੋ ਗਿਆ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਇਹਨਾਂ ਨੇ ਢਾਈਆਂ ਸਾਲਾਂ 'ਚ ਇੱਕ ਲੱਖ ਤੋਂ ਉੱਪਰ ਕਰਜ਼ਾ ਲੈ ਚੁੱਕੇ।
ਤੇ ਜਿਹੜੀ ਲਿਮਿਟ ਸੀ ਉਹਦੇ ਵਿੱਚ ਵੀ ਇਹਨਾਂ ਤੋਂ ਪੂਰੇ ਨਹੀਂ ਆਇਆ ਜਾ ਰਿਹਾ। ਉਹਨੂੰ ਵੀ ਹੁਣ ਵਧਾਉਣ ਵਾਸਤੇ ਇਹਨਾਂ ਨੇ ਬੇਨਤੀ ਕੀਤੀ ਹੈ ਸੈਂਟਰ ਸਰਕਾਰ ਕੋਲੋਂ। ਮੈਂ ਤਾਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬੀਓ ਦੇਖ ਲਓ, ਕੱਲੀਆਂ ਗੱਲਾਂ 'ਚ, ਫੋਕਿਆਂ ਨਾਅਰਿਆਂ 'ਚ ਨਾ ਆਇਆ ਕਰੋ, ਵੱਡੀਆਂ ਗੱਲਾਂ 'ਚ ਨਾ ਆਇਆ ਕਰੋ। ਜਿਹੜੇ ਬਹੁਤ ਵੱਡੀਆਂ ਗੱਲਾਂ ਕਰਦੇ ਉਹਨਾਂ 'ਚੋਂ ਨਿਕਲਦਾ ਕੁਝ ਨਹੀਂ ਹੁੰਦਾ। ਕੰਮ ਕਰਨ ਵਾਲੇ ਤਾਂ ਸਿਰਫ ਕੰਮ ਕਰਦੇ ਆ, ਉਹ ਗੱਲਾਂ ਨਹੀਂ ਸੁਣਾਉਂਦੇ। ਸੋ ਇਸ ਕਰਕੇ ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿੱਥੇ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਉੱਥੇ ਪੰਜਾਬ ਦਾ ਇੰਨਾ ਕੁ ਨੁਕਸਾਨ ਕਰ ਦੂਗੀ ਕਿ ਇਹਨੂੰ ਦੁਬਾਰਾ ਤੋਂ ਲੀਹ ਤੇ ਚੜਾਉਣ ਵਾਸਤੇ ਪੰਜਾਬ ਨੂੰ ਬਹੁਤ ਵੱਡਾ ਹਰਜਾਨਾ ਭਰਨਾ ਪਊ।
ਤੁਸੀਂ ਕਹਿੰਦੇ ਸੀ ਛੇ ਮਹੀਨੇ ਚੱਲਣ ਵਾਲੀ ਹੈ ਸਰਕਾਰ, ਕਈ ਤਰ੍ਹਾਂ ਦੀਆਂ ਉਦਾਹਰਨਾਂ ਦਿੱਤੀਆਂ ਸੀ, ਅੱਜ ਕਿਸ ਤਰ੍ਹਾਂ ਦੀ ਲੱਗਦੀ ਹੈ?
ਦੇਖੋ ਹਾਲੀ ਸਾਹਿਬ, ਮੈਂ ਤਾਂ ਕਹਿੰਦਾ ਸੀ ਕਿ ਜੋ ਇਹਨਾਂ ਦੇ ਹਾਲਾਤ ਸੀ, ਇਹ ਸਰਕਾਰ ਸਿਰਫ ਤੇ ਸਿਰਫ ਇਸ਼ਤਿਹਾਰਾਂ ਤੇ ਜਿਉਣ ਵਾਲੀ ਸਰਕਾਰ ਹੈ। ਇਹ ਸਿਰਫ ਇਸ਼ਤਿਹਾਰਬਾਜ਼ੀ ਵਾਲੀ ਸਰਕਾਰ ਹੈ, ਕੰਮ ਇਹਨਾਂ ਨੇ ਗਰਾਊਂਡ ਤੇ ਕੋਈ ਵੀ ਨਹੀਂ ਕੀਤਾ। ਸੋ ਮੇਰੀ ਤਾਂ ਇਹ ਬੇਨਤੀ ਹੈ ਕਿ ਇਸ ਵੇਲੇ ਅੱਜ ਪੰਜਾਬ ਦੇ ਹਾਲਾਤ ਐਮਰਜੈਂਸੀ, ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਵਾਲੇ ਹੋ ਗਏ ਪੰਜਾਬ ਦੇ ਹਾਲਾਤ। ਐਤਕੀ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਹੈ ਉਹ ਪੰਦਰਾਂ ਦਿਨ ਲੇਟ ਹੋਈ ਹੈ ਇਹਨਾਂ ਤੋਂ। ਸੋ ਇਹ ਸਾਰੇ, ਮੈਂ ਇਕੱਲਾ ਨਹੀਂ ਕਹਿੰਦਾ, ਅਖਬਾਰਾਂ ਰੌਲਾ ਪਾ ਰਹੀਆਂ ਕਿ ਤੁਸੀਂ ਦੇਖ ਲਓ ਫਾਈਨੈਂਸ਼ੀਅਲ ਤੌਰ ਤੇ ਐਮਰਜੈਂਸੀ ਲੱਗਣ ਵਾਲੀ ਹੈ, ਬੁਰਾ ਹਾਲ ਹੋਇਆ ਹੋਇਆ। ਉਧਰੋਂ ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਆਉਣ ਵਾਲੇ ਸਮੇਂ ਵਿੱਚ ਕੋਈ ਇੱਕ ਇਹੋ ਜਿਹੀ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੂਗੀ, ਕੋਈ ਇੱਕ ਨਵਾਂ ਸ਼ਕੂਫਾ ਛੱਡਣ ਦੀ ਕੋਸ਼ਿਸ਼ ਕਰੂਗੀ ਤਾਂ ਕਿ ਲੋਕਾਂ ਦਾ ਜਿਹੜਾ ਧਿਆਨ ਆ ਆਪਦੀਆਂ ਨਾਕਾਮੀਆਂ ਤੋਂ ਹਟਾ ਕੇ ਹੋਰ ਪਾਸੇ ਲਾ ਸਕਣ, ਕਿਉਂਕਿ ਹਰੇਕ ਫਰੰਟ ਤੇ ਫੇਲ ਹੋ ਚੁੱਕੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਪਹਿਲੀ ਵਾਰੀ ਹੋ ਰਿਹਾ ਹੈ ਕਿ ਜਿਹੜੀਆਂ ਸੜਕਾਂ ਨੇ ਜਾਂ ਹੋਰ ਜਿਹੜਾ ਕੰਮ ਹੋ ਰਿਹਾ, ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ।